ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਕੱਟ ਪੀਸ। ਸਾਡੇ ਕੋਲ ਕਾਫੀ ਸਾਰੀਆਂ ਗੱਠਾਂ ਆ ਚੁੱਕੀਆਂ ਕੱਟ ਪੀਸਾਂ ਦੀਆਂ। ਦੇਖੋ, ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਸਾਡੇ ਕੋਲੇ ਕਾਫੀ ਸਾਰੇ ਕੱਟ ਪੀਸ ਆ ਚੁੱਕੇ ਆ, ਜਿਹੜੇ ਅਸੀਂ ਕੱਲ੍ਹ ਨੂੰ ਕੱਲਾ ਕੱਲਾ ਪੀਸ ਕਰਕੇ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਠੀਕ ਹੈ ਜੀ, ਸਾਡੇ ਕੋਲੇ ਕਾਫੀ ਸਾਰੇ ਜਿਹੜੇ ਕੱਟ ਪੀਸ ਆ ਅਵੇਲੇਬਲ ਹੈ। ਪ੍ਰਿੰਸਸ ਕਲੈਕਸ਼ਨ, ਆਡੀ ਕਲੈਕਸ਼ਨ, ਠੀਕ ਹੈ ਜੀ, ਰਸ਼ੀਆ ਦੇ ਤੇ DAS ਦੇ ਸਾਡੇ ਕੋਲੇ ਕਾਫੀ ਸਾਰੇ ਜਿਹੜੇ ਕੱਟ ਪੀਸ ਹੈ ਤੁਹਾਨੂੰ ਮਿਲ ਜਾਣਗੇ ਜੀ। ਰਸ਼ੀਆ ਦੇ ਮਿਲਣਗੇ, DAS ਦੇ ਮਿਲਣਗੇ, ਆਡੀ ਦੇ ਮਿਲਣਗੇ ਤੇ ਪ੍ਰਿੰਸਸ ਕਲੈਕਸ਼ਨ ਦੇ ਮਿਲਣਗੇ। ਠੀਕ ਹੈ ਜੀ, ਅੱਜ ਸਾਡੇ ਕੋਲ ਨਵੇਂ ਕੱਟ ਪੀਸ ਆਏ ਆ ਜੋ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ, ਇਹਦੇ ਵਿੱਚ ਜਿਹੜੇ ਕੱਟ ਪੀਸ ਰਸ਼ੀਆ ਬ੍ਰਾਂਡ ਦੇ ਰਹਿਣਗੇ। ਠੀਕ ਹੈ ਜੀ, ਰਸ਼ੀਆ ਬ੍ਰਾਂਡ ਦੇ ਰਹਿਣਗੇ ਕੱਟ ਪੀਸ। ਠੀਕ ਹੈ ਜੀ, ਇਸ ਤੋਂ ਅੱਗੇ ਕਾਫੀ ਸਾਰੇ ਕੱਟ ਪੀਸ ਸਾਡੇ ਕੋਲੇ ਆਏ ਹੋਏ ਆ ਜੀ। ਇਸ ਤੋਂ ਅੱਗੇ ਸਾਡੇ ਕੋਲ ਰਹਿਣਗੇ ਸ਼ਿਮਰ ਦੇ ਤੇ ਮਸਲੀਨ, ਪਿਓਰ ਮਸਲੀਨ ਦੇ ਜੀ। ਪਿਓਰ ਮਸਲੀਨ ਅਤੇ ਸ਼ਿਮਰ ਦੇ ਕੱਟ ਪੀਸ ਰਹਿਣਗੇ ਜੀ। ਠੀਕ ਹੈ ਜੀ, ਪਿਓਰ ਮਸਲੀਨ ਤੇ ਸ਼ਿਮਰ ਦੇ ਕੱਟ ਪੀਸ ਰਹਿਣਗੇ। ਆਰ ਕੰਡੀ ਦੇ ਵਿੱਚ ਵੀ ਸਾਡੇ ਕੋਲੇ ਕਾਫੀ ਸੋਹਣੇ ਸੋਹਣੇ ਕੱਟ ਪੀਸ ਆਏ ਹੋਏ ਆ। ਆਰ ਕੰਡੀ ਦੇ ਵਿੱਚ ਬਹੁਤ ਵਧੀਆ ਸਟੱਫ ਹੈ ਜੀ ਆਰ ਕੰਡੀ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਤੁਹਾਨੂੰ ਇਹ 'ਚ ਪ੍ਰਿੰਟ ਮਿਲ ਜਾਣਗੇ ਆਰ ਕੰਡੀ ਦੇ ਵਿੱਚ। ਸੋਹਣੇ ਸੋਹਣੇ ਤੁਹਾਨੂੰ ਪ੍ਰਿੰਟ ਮਿਲਣਗੇ ਆਰ ਕੰਡੀ ਦੇ ਵਿੱਚ।
Livia brand.
Livia brand ਦੇ ਰਹਿਣਗੇ ਜੀ, LIVIA brand ਦੇ ਰਹਿਣਗੇ ਇਹ ਵਾਲੇ ਕੱਟ ਪੀਸ। ਠੀਕ ਹੈ ਜੀ, ਕੱਲ੍ਹ ਅਸੀਂ ਤੁਹਾਨੂੰ ਇੱਕ ਇੱਕ ਕੱਟ ਪੀਸ ਖੋਲ੍ਹ ਕੇ ਦਿਖਾਵਾਂਗੇ। ਠੀਕ ਹੈ, ਬਹੁਤ ਸਾਰੇ ਕੱਟ ਪੀਸ ਸਾਡੇ ਕੋਲੇ ਆ ਚੁੱਕੇ ਆ ਜੀ। ਕੱਲ੍ਹ ਦੀ ਵੀਡੀਓ 'ਚ ਅਸੀਂ ਤੁਹਾਨੂੰ ਇੱਕ ਇੱਕ ਕੱਟ ਪੀਸ ਦਿਖਾਵਾਂਗੇ ਜੀ। ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਹੈ, ਪ੍ਰਿੰਟਿੰਗ ਵੀ ਬੜੀ ਸੋਹਣੀ ਸੋਹਣੀ ਹੈ ਤੇ ਸਟੱਫ ਵੀ ਬਹੁਤ ਵਧੀਆ ਜੀ। ਬਹੁਤ ਪਿਆਰਾ ਜਿਹਾ ਸਟੱਫ ਰਹੂਗਾ, ਬਹੁਤ ਪਿਆਰਾ ਜਿਹਾ ਸਟੱਫ ਰਹੂਗਾ। ਠੀਕ ਹੈ ਜੀ, ਸਾਡੇ ਕੋਲੇ ਆਡੀ ਦੇ ਵੀ ਕੱਟ ਪੀਸ ਹੈ, ਪ੍ਰਿੰਸਸ ਕਲੈਕਸ਼ਨ ਦੇ ਵੀ ਕੱਟ ਪੀਸ ਹੈ। ਠੀਕ ਹੈ ਜੀ, ਤੇ ਸ਼ਿਮਰ ਦੇ ਵੀ ਰਹਿਣਗੇ ਜੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਕੋਲੋਂ ਕੱਟ ਪੀਸ ਲੈ ਸਕਦੇ ਹੋ। ਪਲੇਨ ਬਾਟਮ ਮਿਲ ਜਾਣਗੀਆਂ, ਸਭ ਨਾਲ ਤੁਹਾਨੂੰ ਪਲੇਨ ਬਾਟਮ ਲਗਾ ਕੇ ਵੀ ਦੇਵਾਂਗੇ। ਠੀਕ ਹੈ ਜੀ, ਇਹ ਸੀ ਸਾਡੇ ਕੱਟ ਪੀਸ। ਠੀਕ ਹੈ ਜੀ, ਜਿਹੜੀ ਸਾਡੀ ਲੋਕੇਸ਼ਨ ਹੈ, ਸਾਨੂੰ ਬਹੁਤ ਸਾਰੇ ਫੋਨ ਕਾਲ ਆਉਂਦੇ, ਸਾਡੀ ਲੋਕੇਸ਼ਨ ਪੁੱਛੀ ਜਾਂਦੀ ਹੈ। ਸਾਡੀ ਜਿਹੜੀ ਲੋਕੇਸ਼ਨ ਹੈ ਜੀ, ਸਾਡੀ ਜਿਹੜੀ ਦੁਕਾਨ ਹੈ Boha Road ਤੇ ਹੈ ਜੀ।
ਜਦੋਂ ਤੁਸੀਂ ITI ਤੋਂ ਆਉਂਗੇ ਜੀ, ਠੀਕ ਹੈ ਜੀ, ਭਿੱਖੀ ਰੋਡ ITI ਤੋਂ ਤੁਸੀਂ ਆਉਂਗੇ ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰੋਸ ਕਰਕੇ, ਠੀਕ ਹੈ, ਜਦੋਂ ਤੁਸੀਂ ਰੇਲਵੇ ਪੁਲ ਕ੍ਰੋਸ ਕਰ ਲਿਆ ਤਾਂ ਰੇਲਵੇ ਪੁਲ ਦੀ ਲੈਫਟ ਸਾਈਡ ਨੂੰ ਤੁਸੀਂ ਅੰਦਰ ਨੂੰ ਆਉਣਾ ਜੀ। ਠੀਕ ਹੈ ਜੀ, ਜਿੱਥੇ ਤੁਸੀਂ ਕ੍ਰੋਸ ਕਰ ਲਿਆ ਰੇਲਵੇ ਪੁਲ ਤੇ ਲੈਫਟ ਸਾਈਡ ਤੁਸੀਂ ਅੰਦਰ ਨੂੰ ਆ ਕੇ ਜੀ ਫਸਟ ਗਲੀ ਦੇ ਵਿੱਚ ਐਂਟਰ ਕਰਨਾ। ਐਂਟਰ ਕਰਕੇ ਸਾਹਮਣੇ ਸਾਡੀ Waheguru Cloth House ਸ਼ਾਪ ਹੈ ਜੀ। ਠੀਕ ਹੈ ਜੀ, ਇਹ ਸਾਡੀ ਲੋਕੇਸ਼ਨ ਸੀਗੀ, ਇਹ ਸਾਡੀ ਲੋਕੇਸ਼ਨ ਸੀ। ਰੇਲਵੇ ਪੁਲ ਨੂੰ ਤੁਸੀਂ ਪਾਰ ਕਰਕੇ, ਠੀਕ ਹੈ ਜੀ, ਭਿੱਖੀ ਰੋਡ ITI, ਜਦੋਂ ਤੁਸੀਂ ਰੇਲਵੇ ਪੁਲ ਦੇ ਉੱਪਰ ਚੜ੍ਹਦੇ ਹੋ ਤਾਂ ਉਹਨੂੰ ਕ੍ਰੋਸ ਕਰਦੇ ਹੋ, ਕ੍ਰੋਸ ਕਰਨ ਸਾਰ ਲੈਫਟ ਸਾਈਡ ਨੂੰ ਅੰਦਰ ਨੂੰ ਮੁੜ ਕੇ ਜੀ ਫਸਟ ਗਲੀ ਦੇ ਵਿੱਚ ਐਂਟਰ ਕਰਕੇ, ਠੀਕ ਹੈ ਜੀ, ਜੇ ਤੁਸੀਂ ਲੈਫਟ ਸਾਈਡ ਅੰਦਰ ਨੂੰ ਮੁੜਨਾ, ਥੋੜ੍ਹੀ ਜਿਹੀ ਦੂਰ ਆ ਕੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, Waheguru Cloth House. ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ।